ਹਾਂਜੀ, ਕੱਲ ਆਪਣੇ ਐਸਆਈ ਗੁਰਿੰਦਰ ਸਿੰਘ, ਚੌਂਕੀ ਇੰਚਾਰਜ ਹਰੀਪੁਰ ਸਮੇਤ ਫੋਰਸ ਬਜਰੂੜ ਪੈਟਰੋਲਿੰਗ ਗਸ਼ਤ ਕਰ ਰਹੇ ਸੀਗੇ ਤੇ ਨਾਕਾਬੰਦੀ ਕੀਤੀ ਹੋਈ ਸੀਗੀ, ਤਾਂ ਉੱਥੇ ਸੁਖਵਿੰਦਰ ਕੌਰ, ਨਛੱਤਰ ਕੌਰ, ਸੌਰੀ, ਨਛੱਤਰ ਕੌਰ ਵਾਈਫ ਆਫ ਗੁਰਚਰਨ ਸਿੰਘ, ਪਿੰਡ ਬਜਰੂੜ ਨੇ ਆ ਕੇ ਬਿਆਨ ਦਰਜ ਕਰਵਾਇਆ ਕਿ ਉਹ ਸ਼ਾਮ ਦੇ ਕਰੀਬ 4:30 ਵਜੇ ਆਪਣੇ ਘਰੇ ਬਾਹਰ ਕੰਮ ਕਰ ਰਹੀ ਸੀਗੀ, ਤਾਂ ਜਿਹੜੇ ਦੋ ਨੌਜਵਾਨ ਹੈ, ਇੱਕ ਉਹਨਾਂ ਚੋਂ ਸਰਦਾਰ ਸੀ ਤੇ ਇੱਕ ਮੋਨਾ, ਮੋਟਰਸਾਈਕਲ ਤੇ ਆਏ ਤੇ ਉਹਦੀਆਂ ਜਿਹੜੀਆਂ ਵਾਲੀਆਂ ਹੈ, ਉਹ ਖੋਹ ਕੇ ਫਰਾਰ ਹੋ ਗਏ। ਉਸ ਤੇ ਤੁਰੰਤ ਕਾਰਵਾਈ ਕਰਦੇ ਹੋਏ FIR register ਕੀਤੀ। ਉਸ ਤੋਂ ਬਾਅਦ ਜੋ ਹੈ ਸਾਰੀ CCTV ਖੰਗਾਲੇ ਗਏ। ਉਹਦੇ ਬੇਸਿਸ ਤੇ ਜਿਹੜੇ ਦੋ ਨੌਜਵਾਨ ਹੈਗੇ ਆ, ਜਿਨ੍ਹਾਂ ਦਾ ਇੱਕ ਦਾ ਨਾਮ ਮੇਜਰ ਰਾਮ ਸਨ of ਦੀਵਾਨ ਚੰਦ, ਪਿੰਡ ਹੇਡੋਂ ਬੇਟ, ਥਾਣਾ ਕਾਠਗੜ੍ਹ, ਦੂਜੇ ਦਾ ਨਾਮ ਹਰੀਸ਼ ਕੁਮਾਰ ਸਨ of ਪਿਆਰੇ ਲਾਲ, RO Mehndipur, PS Balachaur ਨੂੰ ਜਿਹੜਾ ਹੈਗਾ ਉਹ ਅਰੈਸਟ ਕੀਤਾ।
ਸਰ, ਕਿਸ ਤਰੀਕੇ ਨਾਲ ਇਹਨੂੰ ਰੈਸਕਿਊ ਕੀਤਾ ਗਿਆ ਜੀ?
ਜੀ।
ਇਹਨਾਂ ਦੀ ਕਿਸ ਤਰ੍ਹਾਂ ਪੁਲਿਸ ਪਹੁੰਚੀ ਹੋਈ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਵੀ ਕਿ ਬੰਦੇ ਫਲਾਣੀ ਜਗ੍ਹਾ ਹੈਗੀ?
ਜਦੋਂ ਬਿਆਨ ਲਿਖਾਇਆ ਸੀ ਤਾਂ ਜਿਹੜੀ ਉਹਨਾਂ ਦੀ ਨੂੰਹ ਹੈਗੀ ਹੈ, ਉਹ ਵੀ ਉਸ ਟਾਈਮ ਕੋਲ ਹੀ ਖੜੀ ਸੀਗੀ। ਉਹਨਾਂ ਨੇ ਜਿਹੜਾ ਮੋਟਰਸਾਈਕਲ ਦਾ ਨੰਬਰ ਸੀਗਾ ਉਹ ਪੜ੍ਹ ਲਿਆ ਸੀ। ਉਸ ਬੇਸਿਸ ਤੇ ਹੀ ਪੜਤਾਲ ਕੀਤੀ, ਪਤਾ ਕੀਤਾ ਤੇ ਉਹ ਜਿਹਦੇ ਨਾਂ ਤੇ ਮੋਟਰਸਾਈਕਲ ਸੀਗਾ, ਉਸ ਬੇਸਿਸ ਤੇ ਜਿਹੜਾ ਹੈਗਾ ਉਹਨਾਂ ਨੂੰ ਅਰੈਸਟ ਕੀਤਾ।
ਸਰ, ਕੋਈ ਬੈਕਗ੍ਰਾਉਂਡ ਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਕੋਈ?
ਹਾਂਜੀ, ਜਿਹੜਾ ਮੇਜਰ ਰਾਮ ਹੈਗਾ, ਇਹਦੇ ਉੱਤੇ ਕਰੀਬ ਚਾਰ ਮੁਕੱਦਮੇ ਦਰਜ ਨੇ, NDPS ਵਿੱਚ ਹੈ, ਐਕਸਾਈਜ਼ ਦੇ ਔਰ ਚੋਰੀ ਦੇ।
ਠੀਕ ਹੈ।
ਜੀ।
ਤੇ ਸਰ, ਹੁਣ ਇਹਨਾਂ ਦਾ ਅਗਲੇਰੀ ਕਾਰਵਾਈ ਕੀ ਕੀਤੀ ਜਾਵੇ?
ਇਹਨਾਂ ਦੀ ਅੱਜ ਕੋਰਟ, ਮਾਨਯੋਗ ਕੋਰਟ ਪੇਸ਼ ਕਰਕੇ 3 ਦਿਨ ਦਾ ਰਿਮਾਂਡ ਹਾਸਲ ਕੀਤਾ ਹੈਗਾ ਤੇ ਜਿਹੜੀ ਹੈਗੀ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਹਾਂਜੀ, ਕੱਲ ਆਪਣੇ ਐਸਆਈ ਗੁਰਿੰਦਰ ਸਿੰਘ, ਚੌਂਕੀ ਇੰਚਾਰਜ ਹਰੀਪੁਰ ਸਮੇਤ ਫੋਰਸ ਬਜਰੂੜ ਪੈਟਰੋਲਿੰਗ ਗਸ਼ਤ ਕਰ ਰਹੇ ਸੀਗੇ ਤੇ ਨਾਕਾਬੰਦੀ ਕੀਤੀ ਹੋਈ ਸੀਗੀ, ਤਾਂ ਉੱਥੇ ਸੁਖਵਿੰਦਰ ਕੌਰ, ਨਛੱਤਰ ਕੌਰ, ਸੌਰੀ, ਨਛੱਤਰ ਕੌਰ ਵਾਈਫ ਆਫ ਗੁਰਚਰਨ ਸਿੰਘ, ਪਿੰਡ ਬਜਰੂੜ ਨੇ ਆ ਕੇ ਬਿਆਨ ਦਰਜ ਕਰਵਾਇਆ ਕਿ ਉਹ ਸ਼ਾਮ ਦੇ ਕਰੀਬ 4:30 ਵਜੇ ਆਪਣੇ ਘਰੇ ਬਾਹਰ ਕੰਮ ਕਰ ਰਹੀ ਸੀਗੀ, ਤਾਂ ਜਿਹੜੇ ਦੋ ਨੌਜਵਾਨ ਹੈ, ਇੱਕ ਉਹਨਾਂ ਚੋਂ ਸਰਦਾਰ ਸੀ ਤੇ ਇੱਕ ਮੋਨਾ, ਮੋਟਰਸਾਈਕਲ ਤੇ ਆਏ ਤੇ ਉਹਦੀਆਂ ਜਿਹੜੀਆਂ ਵਾਲੀਆਂ ਹੈ, ਉਹ ਖੋਹ ਕੇ ਫਰਾਰ ਹੋ ਗਏ। ਉਸ ਤੇ ਤੁਰੰਤ ਕਾਰਵਾਈ ਕਰਦੇ ਹੋਏ FIR register ਕੀਤੀ। ਉਸ ਤੋਂ ਬਾਅਦ ਜੋ ਹੈ ਸਾਰੀ CCTV ਖੰਗਾਲੇ ਗਏ। ਉਹਦੇ ਬੇਸਿਸ ਤੇ ਜਿਹੜੇ ਦੋ ਨੌਜਵਾਨ ਹੈਗੇ ਆ, ਜਿਨ੍ਹਾਂ ਦਾ ਇੱਕ ਦਾ ਨਾਮ ਮੇਜਰ ਰਾਮ ਸਨ of ਦੀਵਾਨ ਚੰਦ, ਪਿੰਡ ਹੇਡੋਂ ਬੇਟ, ਥਾਣਾ ਕਾਠਗੜ੍ਹ, ਦੂਜੇ ਦਾ ਨਾਮ ਹਰੀਸ਼ ਕੁਮਾਰ ਸਨ of ਪਿਆਰੇ ਲਾਲ, RO Mehndipur, PS Balachaur ਨੂੰ ਜਿਹੜਾ ਹੈਗਾ ਉਹ ਅਰੈਸਟ ਕੀਤਾ।
ਸਰ, ਕਿਸ ਤਰੀਕੇ ਨਾਲ ਇਹਨੂੰ ਰੈਸਕਿਊ ਕੀਤਾ ਗਿਆ ਜੀ?
ਜੀ।
ਇਹਨਾਂ ਦੀ ਕਿਸ ਤਰ੍ਹਾਂ ਪੁਲਿਸ ਪਹੁੰਚੀ ਹੋਈ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਵੀ ਕਿ ਬੰਦੇ ਫਲਾਣੀ ਜਗ੍ਹਾ ਹੈਗੀ?
ਜਦੋਂ ਬਿਆਨ ਲਿਖਾਇਆ ਸੀ ਤਾਂ ਜਿਹੜੀ ਉਹਨਾਂ ਦੀ ਨੂੰਹ ਹੈਗੀ ਹੈ, ਉਹ ਵੀ ਉਸ ਟਾਈਮ ਕੋਲ ਹੀ ਖੜੀ ਸੀਗੀ। ਉਹਨਾਂ ਨੇ ਜਿਹੜਾ ਮੋਟਰਸਾਈਕਲ ਦਾ ਨੰਬਰ ਸੀਗਾ ਉਹ ਪੜ੍ਹ ਲਿਆ ਸੀ। ਉਸ ਬੇਸਿਸ ਤੇ ਹੀ ਪੜਤਾਲ ਕੀਤੀ, ਪਤਾ ਕੀਤਾ ਤੇ ਉਹ ਜਿਹਦੇ ਨਾਂ ਤੇ ਮੋਟਰਸਾਈਕਲ ਸੀਗਾ, ਉਸ ਬੇਸਿਸ ਤੇ ਜਿਹੜਾ ਹੈਗਾ ਉਹਨਾਂ ਨੂੰ ਅਰੈਸਟ ਕੀਤਾ।
ਸਰ, ਕੋਈ ਬੈਕਗ੍ਰਾਉਂਡ ਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਕੋਈ?
ਹਾਂਜੀ, ਜਿਹੜਾ ਮੇਜਰ ਰਾਮ ਹੈਗਾ, ਇਹਦੇ ਉੱਤੇ ਕਰੀਬ ਚਾਰ ਮੁਕੱਦਮੇ ਦਰਜ ਨੇ, NDPS ਵਿੱਚ ਹੈ, ਐਕਸਾਈਜ਼ ਦੇ ਔਰ ਚੋਰੀ ਦੇ।
ਠੀਕ ਹੈ।
ਜੀ।
ਤੇ ਸਰ, ਹੁਣ ਇਹਨਾਂ ਦਾ ਅਗਲੇਰੀ ਕਾਰਵਾਈ ਕੀ ਕੀਤੀ ਜਾਵੇ?
ਇਹਨਾਂ ਦੀ ਅੱਜ ਕੋਰਟ, ਮਾਨਯੋਗ ਕੋਰਟ ਪੇਸ਼ ਕਰਕੇ 3 ਦਿਨ ਦਾ ਰਿਮਾਂਡ ਹਾਸਲ ਕੀਤਾ ਹੈਗਾ ਤੇ ਜਿਹੜੀ ਹੈਗੀ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।